Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਮੇਰਾ ਅੱਜ ਵਲੌਗ ਹੈਗਾ ਬਹੁਤ ਹੀ ਖਾਸ ਤੇ ਆਪਣਾ ਪੁਰਾਣਾ ਪੁਰਾਣੀ ਜੀ ਬਚਪਨ ਦੀ ਯਾਦ ਜੁੜੀ ਹੋਈ ਹੈ, ਜਿਹਦੇ ਨਾਲ ਮੈਂ ਬਣਾਉਣ ਰਹੀ ਸੀਗੀ ਜੀ ਰੋਟੀ, ਤੇ ਰੋਟੀਆਂ ਬਣਾਉਂਦੇ ਬਣਾਉਂਦੇ ਮੈਨੂੰ ਨਾ ਯਾਦ ਆ ਗਈ, ਆਪਣੀ ਬਚਪਨ ਦੀ ਯਾਦ ਆ ਗਈ ਪਹਿਲੇ ਕਿ ਸਾਨੂੰ ਸਾਡੀ ਮੰਮਾ ਜਿਹੜੇ ਆ, ਸਾਡੇ ਦਾਦੀ ਜੀ, ਨਾਨੀ ਜੀ, ਸਾਡੇ ਮੰਮਾ ਸਾਨੂੰ ਕਿਵੇਂ ਨਾ ਉਹ ਦਿੰਦੇ ਹੁੰਦੇ ਸੀ ਆਟੇ ਦੀਆਂ ਚਿੜੀਆਂ ਬਣਾ ਬਣਾ ਕੇ, ਹੈ ਨਾ। ਉਹ ਮੈਨੂੰ ਯਾਦ ਆ ਗਈ ਤੇ ਮੈਂ ਕਿਹਾ ਚਲੋ ਆਪਾਂ ਉਹ ਵੀ ਗੱਲ ਜਿਹੜੀ ਆਪਣੀ ਆ ਸ਼ੇਅਰ ਕਰ ਲੈਂਦੇ ਹਾਂ ਆਪਣੇ ਫਰੈਂਡਸ ਦੇ ਨਾਲ। ਇਸ ਤਰ੍ਹਾਂ ਮੰਮੀ ਹੁਣਾਂ ਨੇ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਆਟਾ ਲੈਣਾ, ਫਿਰ ਇਹਨੂੰ ਇਸ ਤਰ੍ਹਾਂ ਕਰਨਾ, ਫਿਰ ਇਹਨੂੰ ਇਸ ਤਰ੍ਹਾਂ ਪੂਛ ਬਣਾ ਦੇਣੀ ਬਰੀਕ ਜੀ, ਫਿਰ ਇਹਨੂੰ ਇੱਦਾਂ ਕਰਕੇ ਨਾ ਤੇ ਇਸ ਤਰ੍ਹਾਂ ਇਹਦੀ ਚੁੰਝ ਬਣਾ ਦੇਣੀ ਮੰਮਾ ਨੇ, ਤੇ ਇਸ ਤਰ੍ਹਾਂ ਇਹਨੂੰ ਪ੍ਰੈਸ ਜਿਹਾ ਕਰ ਦੇਣਾ ਕਿ ਉਹ ਮੋਟੀ ਨਾ ਹੋਵੇ ਤੇ ਬੱਚੇ ਜਿਹੜੇ ਆ ਨਾ ਆਸਾਨੀ ਦੇ ਨਾਲ ਇਹਨੂੰ ਖਾ ਸਕਣ। ਇੱਕ ਰੋਟੀ ਟਾਈਪ ਜਿਹੜੀ ਚਿੜੀ ਬਣ ਕੇ ਸਾਡੀ ਤਿਆਰ ਹੁੰਦੀ ਆ, ਤੇ ਇੱਦਾਂ ਕਰਕੇ ਨਾ ਮੰਮਾ ਨੇ ਸਾਨੂੰ ਬਣਾ ਕੇ ਤੇ ਦੇਣੀ, ਕਹਿਣਾ ਆ ਲਓ ਫੜੋ। ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਟੇ ਦੀ ਚਿੜੀ ਦਾ ਤੇ ਚਲੋ ਪਤਾ ਹੀ ਨਹੀਂ, ਕਿਉਂਕਿ ਮਾਵਾਂ ਦਿੰਦੀਆਂ ਹੀ ਨਹੀਂ ਉਹਨਾਂ ਨੂੰ ਬਣਾ ਕੇ। ਤੇ ਉਹਨਾਂ ਨੂੰ ਇਹ ਪਤਾ ਆ ਕਿ ਚਾਕਲੇਟ ਹੈ ਨਾ ਖਾਣੀ ਆ, ਕਿਹੜੀ ਚਾਕਲੇਟ ਖਾਣੀ ਆ ਅਸੀਂ, ਕਿਹੜੀ ਕੈਂਡੀ ਖਾਣੀ ਆ, ਉਹਨਾਂ ਨੂੰ ਇਹ ਵਾਲੀ ਗੱਲ ਦਾ ਜ਼ਿਆਦਾ ਪਤਾ ਹੈ ਤੇ ਆਟੇ ਦੀ ਚਿੜੀ ਦਾ ਨਹੀਂ ਪਤਾ। ਜੇ ਅਸੀਂ ਆਟੇ ਦੀ ਚਿੜੀ ਇਹਨਾਂ ਨੂੰ ਬੱਚਿਆਂ ਨੂੰ ਬਣਾ ਕੇ ਦੇਵਾਂਗੇ ਤੇ ਕਿਉਂ ਨਹੀਂ ਸਾਡੇ ਬੱਚੇ ਮਤਲਬ ਰੋਟੀ ਨੂੰ ਮੂੰਹ ਲਾਉਣਗੇ। ਜਦੋਂ ਅਸੀਂ ਚਿੜੀ ਬਣਾ ਕੇ ਦੇਵਾਂਗੇ ਜਾਂ ਛੋਟੀਆਂ ਛੋਟੀਆਂ ਹੀ ਪਰੌਂਠੀਆਂ, ਇਹਦੇ 'ਚ ਨਾ ਤੁਸੀਂ ਹਲਕਾ ਜਿਹਾ ਦੇਖੋ ਨਮਕ ਵੀ ਪਾ ਸਕਦੇ ਆ, ਠੀਕ ਹੈ। ਇਹਦੇ 'ਚ ਮੈਂ ਨਮਕ ਪਾ ਲਿਆ ਹੋਇਆ। ਤੁਸੀਂ ਛੋਟੀਆਂ ਛੋਟੀਆਂ ਰੋਟੀਆਂ, ਜਿੱਦਾਂ ਅਸੀਂ ਬਚਪਨ ਦੇ ਵਿੱਚ ਘਰ ਘਰ ਖੇਡਦੇ ਹੁੰਦੇ ਸੀ ਤੇ ਰੋਟੀਆਂ ਬਣਾਉਂਦੇ ਹੁੰਦੇ ਸੀ ਨਾ, ਤੇ ਤੁਸੀਂ ਆਪਣੇ ਬੱਚਿਆਂ ਨੂੰ ਉਹ ਰੋਟੀ ਵੀ ਬਣਾ ਕੇ ਦੇ ਸਕਦੇ ਆ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਰੋਟੀ ਦਾ ਟੇਸਟ ਕੀ ਹੈ ਤੇ ਰੋਟੀ ਵੀ ਖਾਣੀ ਅਸੀਂ। ਨਹੀਂ ਤੇ ਇਹ ਤੇ ਬਰਗਰ ਪੀਜ਼ੇ ਤੇ ਬਸ ਕੈਂਡੀਆਂ ਜੋਗੇ, ਚਾਕਲੇਟਾਂ ਜੋਗੇ ਰਹਿ ਜਾਂਦੇ ਬੱਚੇ, ਕਿਉਂਕਿ ਫਿਰ ਖਾਣਾ ਨਹੀਂ ਖਾਂਦੇ, ਫਿਰ ਮਾਵਾਂ ਕਹਿੰਦੀਆਂ ਸਾਡਾ ਤਾਂ ਬੱਚਾ ਰੋਟੀ ਨਹੀਂ ਖਾਂਦਾ। ਇਹਦੇ ਵਿੱਚ ਕਸੂਰ ਕਿਹਦਾ ਹੋ ਜਾਂਦਾ ਜੀ? ਕਈ ਵਾਰ ਮੰਮੀਆਂ ਦਾ ਕਸੂਰ ਕੱਢ ਦਿੰਦੇ ਪਾਪਾ ਹੁਣੀ, ਹੈ ਨਾ, ਕਿ ਇਹ ਇਹਨੇ ਬੱਚੇ ਨੂੰ ਰੋਟੀ ਖਾਣ ਨਹੀਂ ਗਜਾਇਆ ਤੇ ਬੱਚਾ ਰੋਟੀ ਕਿੱਥੋਂ ਖਾਵੇ, ਇਹ ਤਾਂ ਬਸ ਚਾਕਲੇਟਾਂ ਦੇ ਦਿੰਦੀ ਆ, ਇਹ ਕਰਦੀ ਵੋ। ਤੇ ਚਲੋ ਜੀ, ਗੈਸ ਦੇ ਉੱਤੇ ਤਵਾ ਪਿਆ ਹੋਇਆ ਤੇ ਚਲੋ ਆਪਾਂ ਚਿੜੀਆਂ ਬਣਾਉਂਦੇ ਆਪਣੀਆਂ। ਅੱਜ ਇਹ ਚਿੜੀਆਂ ਬਣਾ ਕੇ ਨਾ ਮੈਂ ਹੀ ਖਾ ਲੈਣੀਆਂ, ਕਿਉਂਕਿ ਯਾਦ ਤੇ ਮੈਨੂੰ ਹੀ ਆ ਰਹੀ ਸੀ ਪੁਰਾਣੀ। ਦੇਖੋ ਇਸ ਤਰ੍ਹਾਂ ਇਹਨਾਂ ਨੇ ਬੜੀਆਂ ਸੋਹਣੀਆਂ ਪੱਕ ਜਾਣਾ ਆ, ਤੇ ਤੁਸੀਂ ਘਿਓ ਲਗਾ ਕੇ ਪਕਾ ਕੇ ਵੀ ਦੇ ਸਕਦੇ ਆ। ਉਹ ਗਾਣਾ ਨਹੀਂ ਆਇਆ ਸੀ, ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ ਨੀ ਮਾਏ ਤੇਰੀ ਆਟੇ ਦੀ ਚਿੜੀ। ਇਹ ਤੇ ਪਰਦੇਸੀ ਵੀਰਾਂ ਵਾਸਤੇ ਬਹੁਤ ਹੀ ਵਧੀਆ ਜਿਹਾ ਗਾਣਾ ਇੱਕ ਬਣ ਕੇ ਤਿਆਰ ਹੋਇਆ ਸੀ, ਜਿਹੜੇ ਕਿ ਪਰਦੇਸਾਂ ਦੇ ਵਿੱਚ ਵੀਰ ਰਹਿੰਦੇ ਨੇ ਉਹਨਾਂ ਵਾਸਤੇ। ਤੇ ਉਹ ਮਤਲਬ ਆਟਾ ਵੀ ਖੁਦ ਗੁੰਨਦੇ ਨੇ, ਰੋਟੀ ਵੀ ਪਕਾਉਂਦੇ ਨੇ, ਸਬਜ਼ੀ ਵੀ ਬਣਾਉਂਦੇ ਨੇ, ਤੇ ਮਾਂ ਨੂੰ ਤੇ ਫਿਰ ਯਾਦ ਕਰਨਾ ਹੀ ਹੈ ਨਾ। ਤੇ ਇਹਨੂੰ ਅਸੀਂ ਇਸ ਤਰ੍ਹਾਂ ਕਰਕੇ ਪਲਟ ਦੇਣਾ। ਦੇਖੋ ਜੀ, ਬਣ ਗਈ ਨਾ ਰੋਟੀ ਟਾਈਪ ਹੀ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਐਵੇਂ ਬਣਾ ਕੇ ਨਾ ਦਿਆ ਕਰੋ, ਤਾਂ ਕਿ ਬੱਚਾ ਸ਼ੌਂਕ ਨਾਲ ਖਾ ਲੈਂਦਾ ਆ। ਇਹਦੇ ਵਿੱਚ ਹਲਕਾ ਜਿਹਾ ਨਮਕ ਪਾ ਦਿਓ, ਨਮਕ ਨਹੀਂ ਜਵੈਣ ਪਾ ਦਿਓ, ਜੋ ਤੁਹਾਡਾ ਦਿਲ ਕਰਦਾ ਨਾ ਤੁਸੀਂ ਉਹੀ ਆਪਣੇ ਬੱਚੇ ਨੂੰ ਪਾ ਕੇ ਇਹਦੇ ਵਿੱਚ ਤੇ ਦੇ ਸਕਦੇ ਆ। ਤੇ ਆਹ ਲਓ ਜੀ, ਨਾਲ ਹੀ ਅਸੀਂ ਬਣਾਤੀ ਹੋਈ ਇੱਕ ਰੋਟੀ ਬੱਚਿਆਂ ਵਾਸਤੇ। ਤੇ ਇਹ ਸਾਰਾ ਕੁਝ ਪਾ ਕੇ ਨਾ ਕਟੋਰੀ ਦੇ ਵਿੱਚ, ਤੇ ਇਹਨਾਂ ਨੂੰ ਤੀਲੇ ਲਾ ਕੇ ਤੇ ਮੰਮਾ ਨੇ ਦੇ ਦੇਣਾ, ਕਹਿਣਾ ਜਾਓ ਖਾਓ। ਤੇ ਫਿਰ ਇਦਾਂ ਦੇ ਨਿੱਕੇ ਨਿੱਕੇ ਖਿਡੌਣੇ ਜੇ ਬਣਾ ਕੇ ਦੇਣੇ, ਫਿਰ ਖਾਣੇ, ਤੇ ਕਿਉਂ ਨਾ ਬੱਚਾ ਇੱਕ ਰੋਟੀ ਢਿੱਡ 'ਚ ਪਾਊਗਾ। ਜਿਨ੍ਹਾਂ ਦੇ ਬੱਚੇ ਰੋਟੀ ਨਹੀਂ ਖਾਂਦੇ ਨਾ, ਉਹਨਾਂ ਨੂੰ ਇਦਾਂ ਦੇ ਜਿਹੜੇ ਹੈਗੇ ਆ ਚੋਲ ਮੋਲ ਜੇ ਬੱਚਿਆਂ ਦੇ ਨਾਲ ਕਰਨੇ ਚਾਹੀਦੇ ਆ, ਤਾਂ ਕਿ ਤੁਹਾਡਾ ਬੱਚਾ ਜਿਹੜਾ ਢਿੱਡ ਭਰ ਕੇ ਰੋਟੀ ਖਾ ਸਕੇ। ਦੇਖੋ, ਤੇ ਆਪਣੇ ਬੱਚਿਆਂ ਨੂੰ ਟਿਫਨ 'ਚ ਵੀ ਪੈਕ ਕਰ ਦਿਓ, ਤਾਂ ਕਿ ਉੱਥੇ ਦੂਜੇ ਬੱਚਿਆਂ ਨੂੰ ਵੀ ਦਿਖਾ ਕੇ ਖਾਣਗੇ ਤੇ ਸਾਰੇ ਬੱਚੇ ਫਿਰ ਰੋਟੀ ਜਿਹੜੀ ਆ ਮੰਗਦੇ ਆ। ਇੱਕ ਰੋਟੀ ਖਵਾਉਣ ਦਾ ਬੱਚੇ ਨੂੰ ਤਰੀਕਾ ਆਉਣਾ ਚਾਹੀਦਾ। ਆਪਣੇ ਬੱਚੇ ਨੂੰ ਉਹਦੇ ਮਗਰ ਮਗਰ ਰਹਿ ਕੇ ਖਾਣਾ ਖਵਾਓ, ਉਹਨੂੰ ਆਦਤ ਪਵੇ ਰੋਟੀ ਖਾਣ ਦੀ। ਜੇ ਖੇਡਦਾ ਵਾ ਤੇ ਤਾਂ ਵੀ ਉਹਦੇ ਪਿੱਛੇ ਪਿੱਛੇ ਲੈ ਕੇ ਘੁੰਮੋ, ਭਈ ਬੁਰਕੀ ਮੂੰਹ 'ਚ ਪਾਓ, ਭਈ ਖਾਓ, ਰੋਟੀ ਖਾਣੀ ਆ। ਤੁਸੀਂ ਦੇਖ ਸਕਦੇ ਹੋ ਰੋਟੀਆਂ ਸਾਡੀਆਂ ਨਿੱਕੀਆਂ ਨਿੱਕੀਆਂ ਬਣ ਕੇ ਰੈਡੀ। ਤੇ ਕਿਉਂ ਜੀ, ਤੁਹਾਡਾ ਵੀ ਦਿਲ ਕਰ ਗਿਆ ਨਾ ਰੋਟੀ ਖਾਣ ਨੂੰ? ਦੇਖ ਲਓ, ਬਹੁਤ ਸੋਹਣੀ ਰੋਟੀ ਬਣ ਕੇ ਤੇ ਰੈਡੀ ਹੋ ਗਈ ਹੋਈ। ਮੈਂ ਦੇਸੀ ਘਿਓ ਲਗਾ ਦਿੱਤਾ ਹੋਇਆ ਉੱਪਰ। ਤੇ ਚਲੋ ਮੈਂ ਵੀ ਆਪਣੇ ਬੇਟੇ ਨੂੰ ਦਿਖਾਉਂਦੀ ਹਾਂ ਕਿ ਆਹ ਲੈ ਮੰਮਾ ਨੇ ਪੁਰਾਣੀਆਂ ਜਿਹੜੀਆਂ ਯਾਦਾਂ ਨਾ ਤਾਜ਼ਾ ਕਰ ਲਈਆਂ ਹੋਈਆਂ। ਤੇ ਆਹ ਦੇਖੋ, ਰੋਟੀ ਬਣ ਗਈ ਰੈਡੀ ਤੇ ਅਸੀਂ ਉਤਾਰ ਲਈ ਹੋਈ ਆ। ਹੁਣ ਅਸੀਂ ਇਹਨੂੰ ਵੀ ਉਤਾਰ ਲੈਣਾ ਆ। ਗੈਸ ਦਾ ਫਲੇਮ ਮੈਂ ਬੰਦ ਹੀ ਕਰ ਦਿੰਦੀ ਗੈਸ ਆਪਾਂ, ਉਹ ਘਿਓ ਦਾ ਕਰਕੇ ਜ਼ਿਆਦਾ ਦੇਖੋ ਧੂੰਆਂ ਜਿਹਾ ਹੋ ਗਿਆ ਨਾ। ਚਲੋ ਜੀ, ਸਾਡੀ ਡੱਕੇ ਵਾਲੀ ਚਿੜੀ ਬਣ ਕੇ ਤਿਆਰ ਹੋ ਗਈ ਆ। ਸਾਡੀ ਨਾਨੀ ਦਾਦੀ ਮੰਮਾ ਵਾਲੀ ਚਿੜੀ ਬਣ ਕੇ ਬਿਲਕੁਲ ਰੈਡੀ ਹੋ ਗਈ ਹੋਈ ਆ। ਤੇ ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਕਿਸੇ ਵੀ ਚਿੜੀ ਦਾ ਡਿਜ਼ਾਈਨ ਜਿਹੜਾ ਬਣਾ ਕੇ ਆਪਣੇ ਬੱਚੇ ਨੂੰ ਦੇ ਸਕਦੇ ਆ ਜੀ। ਹਾਂਜੀ, ਦੇਖੋ ਜੀ, ਪੂਰੀਆਂ ਬਣ ਕੇ ਤਿਆਰ ਆ। ਘਿਓ ਮੈਂ ਉੱਪਰ ਤਾਂ ਲਾ ਦਿੱਤਾ ਸੀ, ਇੱਕ ਤੇ ਘਿਓ ਦੇ ਨਾਲ ਮਿੱਠੀ ਲੱਗਦੀ ਆ ਤੇ ਦੂਸਰਾ ਇਹ ਚੰਗੀ ਤਰ੍ਹਾਂ ਅੰਦਰ ਤੱਕ ਪੱਕ ਜਾਂਦੀ ਆ, ਕਿ ਥੋੜੀ ਮੋਟੀ ਰੱਖਣੀ ਪੈਂਦੀ ਹੈ ਨਾ ਚਿੜੀ। ਡਿੱਗ ਗਈ। ਹੁਣ ਮੈਂ ਇਹਨਾਂ ਨੂੰ ਵੀ ਨਾ ਉਤਾਰ ਲੈਂਦੀ ਆ ਤਵੇ ਤੋਂ।
ਤੁਸੀਂ ਦੇਖ ਸਕਦੇ ਨਾ, ਦੇਖੋ ਜੀ, ਸਾਡੀਆਂ ਦੋ ਰੋਟੀਆਂ ਤੇ ਸਾਡੀਆਂ ਚਿੜੀਆਂ ਬਣ ਕੇ ਤਿਆਰ ਹੋ ਗਈਆਂ। ਤੇ ਚਿੜੀ ਜਿਹੜੀ ਆ, ਇਹ ਮਾਵਾਂ ਕਿੱਦਾਂ ਦਿੰਦੀਆਂ ਹੁੰਦੀਆਂ ਸੀ ਆਪਣੇ ਬੱਚਿਆਂ ਨੂੰ ਜੀ, ਦੇਖੋ ਇਸ ਤਰ੍ਹਾਂ ਡੱਕਾ ਲਾ ਦਿੰਦੀਆਂ ਸੀ, ਇਹਨੂੰ ਡੱਕਾ ਕਹਿ ਦਿੰਦੇ ਸੀ। ਹੁਣ ਸਾਡੇ ਕੋਲ ਤਾਂ ਕੋਈ ਤੀਲਾ ਵਗੈਰਾ ਇੱਦਾਂ ਦਾ ਹੈਗਾ ਨਹੀਂ, ਅਸੀਂ ਟੂਥਪਿਕ ਲਾ ਦਿੱਤੀ ਹੋਈ ਹੈ, ਕਿਉਂਕਿ ਇਹ ਸ਼ਹਿਰਾਂ ਵਾਲੀਆਂ ਬੀਬੀਆਂ ਵਾਸਤੇ ਨਾ ਹੋਰ ਵੀ ਆਸਾਨ ਹੋ ਗਿਆ। ਆਪਣੇ ਬੱਚਿਆਂ ਨੂੰ ਇੱਦਾਂ ਟੂਥਪਿਕ ਦੇ ਵਿੱਚ ਲਗਾ ਕੇ ਤੇ ਤੁਸੀਂ ਦੇ ਸਕਦੇ ਹੋ ਚਿੜੀ ਬਣਾ ਕੇ, ਤਾਂ ਕਿ ਤੁਹਾਡੇ ਬੱਚੇ ਨੂੰ ਵੀ ਆਦਤ ਪਵੇ ਰੋਟੀ ਖਾਣ ਦੀ, ਤੇ ਵਧੀਆ ਢੰਗ ਦੇ ਨਾਲ ਤੁਹਾਡਾ ਬੱਚਾ ਵੀ ਸਿਹਤਮੰਦ ਰਹੇਗਾ ਅਗਰ ਰੋਟੀ ਖਾਊਗਾ ਤੇ। ਠੀਕ ਹੈ ਜੀ, ਤੁਸੀਂ ਵੀ ਉਹਨੂੰ ਥੋੜ੍ਹਾ ਜਿਹਾ ਫਾਸਟ ਫੂਡ ਤੋਂ ਪਰਹੇਜ਼ ਰੱਖੋ ਆਪਣੇ ਬੱਚਿਆਂ ਦਾ। ਚਾਕਲੇਟ, ਟੋਫੀ, ਕੈਂਡੀ ਜੋ ਵੀ ਖਾਂਦੇ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਕਰੋ ਬੱਚਿਆਂ ਦਾ। ਤੇ ਇੱਦਾਂ ਤੁਸੀਂ ਆਪਣੇ ਬੱਚਿਆਂ ਨੂੰ ਆਟੇ ਦੀ ਚਿੜੀ ਬਣਾ ਕੇ ਡੱਕੇ ਵਾਲੀ ਤਿਆਰ ਕਰਕੇ ਜ਼ਰੂਰ ਦਿਓ। ਮਿਲਦੇ ਕਿਸੇ ਨੈਕਸਟ ਵਲੌਗ ਦੇ ਨਾਲ। Thank you.